ਦੇਸ਼ ਔਰ ਵਿਦੇਸ਼ ਵਿੱਚ ਵਸ ਰਹੀ ਸਾਰੀ ਸੰਗਤ ਨੂੰ ਦਾਸ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਜੀਵ ਨੂੰ ਸਮਝਾਉਣਾ ਕਰਦੇ ਹਨ। ਧਰਮ ਹੇਤ ਸੰਗਰਾਮ ਮੈਂ ਜੋ ਕਟਾਏ ਕਾਟੇ ਸੀਸ, ਸੋ ਜੀਵਨ ਸਫਲਾ ਭਇਆ ਰਵਿਦਾਸ ਮਿਲੇ ਜਗਦੀਸ਼। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਜੋ ਜੀਵ ਧਰਮ ਦੀ ਰੱਖਿਆ ਲਈ ਸੰਗਰਾਮ ਵਿੱਚ ਲੜਦਾ ਹੋਇਆ, ਕਿ ਧਰਮ ਦੀ ਖਾਤਰ, ਧਰਮ ਦੀ ਰੱਖਿਆ ਲਈ ਲੜਦਾ ਹੋਇਆ ਸੰਗਰਾਮ ਦੇ ਵਿੱਚ ਆਪਣਾ ਸੀਸ ਕਟਵਾ ਦਿੰਦਾ ਹੈ, ਉਸ ਦਾ ਜੀਵਨ ਸਫਲਾ ਹੋ ਜਾਂਦਾ ਹੈ, ਉਸ ਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਜੀਵ ਨੂੰ ਸਮਝਾਉਣਾ ਕਰਦੇ ਹਨ ਕਿ ਜੋ ਜੀਵ ਧਰਮ ਦੀ ਰੱਖਿਆ ਲਈ ਸੰਗਰਾਮ ਵਿੱਚ ਲੜਦਾ ਹੋਇਆ ਆਪਣਾ ਸੀਸ ਵੀ ਕਟਵਾ ਦਿੰਦਾ ਹੈ, ਉਸ ਦਾ ਜੀਵਨ ਸਫਲਾ ਹੋ ਜਾਂਦਾ ਹੈ, ਉਸ ਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ। ਕਿਉਂਕਿ ਜਿਹੜਾ ਜੀਵ ਆਪਣੇ ਧਰਮ ਦੀ ਖਾਤਰ, ਆਪਣੇ ਮਾਨ ਸਨਮਾਨ ਦੀ ਖਾਤਰ, ਆਪਣੇ ਸਮਾਜ ਦੇ ਜੋ ਹਿੱਤਾਂ ਦੇ ਖਾਤਰ ਭਾਵੇਂ ਉਸ ਦਾ ਅੰਗ ਅੰਗ ਵੀ ਕੱਟ ਜਾਵੇ, ਭਾਵੇਂ ਉਹ ਲੜਦਾ ਹੋਇਆ ਉਹਦਾ ਸੀਸ ਵੀ ਕੱਟ ਹੋ ਜਾ ਹੋ ਜਾਵੇ, ਫੇਰ ਵੀ ਉਹ ਪਿੱਛੇ ਨਹੀਂ ਹਟਦਾ। ਸਤਿਗੁਰੂ ਜੀ ਕਹਿੰਦੇ ਉਹਦਾ ਜੀਵਨ ਸਫਲ ਹੋ ਜਾਂਦਾ ਹੈ, ਉਸ ਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ।